ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਹੀ ਸੋਹਣੀ ਪ੍ਰਿੰਟ ਸੂਟਾਂ ਦੀ ਕਲੈਕਸ਼ਨ ਲੈ ਕੇ ਆਈ ਹਾਂ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਆ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਆ, ਪ੍ਰਿੰਟ ਸੂਟਾਂ ਦੀ ਇੰਨੀ ਜ਼ਿਆਦਾ ਡਿਮਾਂਡ ਹੋ ਰਹੀ ਹੈ, ਜਾਣੀ ਕਿ ਵੀਡੀਓ ਪਾਓ ਤਾਂ ਸਟਾਕ ਕਲੀਅਰ ਵਾਂਗੂ ਹੋ ਜਾਂਦਾ। ਪਿਛਲੇ ਆਪਾਂ ਮੰਡੇ ਵੀਡੀਓ ਚਾੜੀ ਸੀਗੀ, ਮਤਲਬ ਕਿ ਬਹੁਤ ਜ਼ਿਆਦਾ ਰਿਸਪੌਂਸ ਰਿਹਾ ਸੀ ਭੈਣ ਦਾ, ਯਾਨੀ ਕਿ ਕੋਈ ਵੀ ਸੂਟ ਰਿਪੀਟ ਟੂ ਰਿਪੀਟ ਥਾਨਾਂ ਦੇ ਥਾਨ ਉਹਨਾਂ ਦੇ ਗਏ ਸੀ। ਸੋ ਉਦਾਂ ਹੀ ਤਰ੍ਹਾਂ ਇਹ ਪਿਓਰ ਕੈਮਰਿਕ ਕਾਟਨ ਆ ਗਈ, ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਲੈ ਕੇ ਆਏ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੋਊਗਾ ਫਟਾਫਟ ਲੈ ਲਿਓ, ਸਕਰੀਨਸ਼ਾਟ ਕਰ ਦਿਓ ਆਰਡਰ। ਲਾਸਟ ਇਹ ਵੀਡੀਓ ਰਹੂਗੀ, ਸਟਾਕ ਕਲੀਅਰ ਆ ਸਮਝ ਲਓ ਇਹਦਾ। ਆਹ ਵਾਲੀ ਜਿਹੜੀ ਚੀਜ਼ ਹੈ, ਇਹ ਤਾਂ ਸਾਡੇ ਕੋਲ ਹੁਣ ਸਿੰਗਲ ਸਿੰਗਲ ਪੀਸ ਨੇ, ਬਹੁਤ ਡਿਜ਼ਾਈਨ ਨਿਊ ਨੇ ਜਿਹੜੇ ਸਾਰੇ ਆਫਲਾਈਨ ਜਾ ਚੁੱਕੇ ਨੇ। ਜਸਟ ਸਿੰਗਲ ਸਿੰਗਲ ਪੀਸ ਆ, ਕਿਉਂਕਿ ਡਿਮਾਂਡ ਹੀ ਇੰਨੀ ਜ਼ਿਆਦਾ ਇਹ ਵਾਲੇ ਫੈਬਰਿਕ ਦੀ। ਗਰਮੀ ਕਰਕੇ ਸਭ ਤੋਂ ਸਕੂਨਦਾਰ ਫੈਬਰਿਕ ਜੇ ਆਪਾਂ ਕਹਿ ਦਈਏ, ਸਭ ਤੋਂ ਰਿਲੈਕਸ ਜੇ ਆਪਾਂ ਕਰ ਸਕਦੇ ਹਾਂ, ਬਹੁਤ ਸੋਹਣਾ ਫੈਬਰਿਕ ਆ ਤੇ ਪ੍ਰਿੰਟਿੰਗਾਂ ਵੀ ਇੰਨੀਆਂ ਸੋਹਣੀਆਂ ਠੰਡੀਆਂ ਮਿੱਠੀਆਂ ਨੇ, ਬਹੁਤ ਹੀ ਪਿਆਰੇ ਪ੍ਰਿੰਟ ਆਏ ਹੋਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੋਊਗਾ, ਸਕਰੀਨ ਤੇ ਸਾਡਾ ਨੰਬਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਸ਼ਾਪ ਦਾ ਟਾਈਮਿੰਗ ਹੈਗਾ ਜੀ 10 ਤੋਂ 5, 10 ਤੋਂ 5 ਐਨੀ ਟਾਈਮ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਬਸ ਇੰਨਾ ਕੁ ਜ਼ਰੂਰ ਆ ਕਿ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਡਾ ਗਰਮੀ ਦੇ ਵਿੱਚ ਗੇੜਾ ਨਾ ਲੱਗੇ, ਤੁਹਾਨੂੰ ਅਸੀਂ ਅਟੈਂਡ ਕਰ ਸਕੀਏ, ਠੀਕ ਹੈ ਜੀ। ਤੇ ਬਾਕੀ ਆਪਣਾ ਜਿਹੜਾ ਗਰੁੱਪ ਦਾ ਨੰਬਰ ਆ ਉਹ ਵੀ ਇਹੀ ਆ, ਇਹ ਤੇ ਹੈਲੋ ਵਗੈਰਾ ਸੈਂਡ ਕਰਕੇ ਲਿੰਕ ਪ੍ਰੋਵਾਈਡ ਹੋ ਜਾਊਗਾ ਨਾਲ ਦੀ ਨਾਲ ਤੁਹਾਨੂੰ, ਲਿੰਕ ਨੂੰ ਜੁਆਇਨ ਕਰਕੇ ਆਟੋਮੈਟਿਕਲੀ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜੀ ਮੈਂ ਕਲੈਕਸ਼ਨ ਅੱਜ ਕਾਟਨ ਦੀ ਦਿਖਾਉਣ ਲੱਗੀ ਆ ਨਾ, ਤੇ ਇਹ ਥੋੜੇ ਜਿਹੇ ਪੀਸ ਨੇ ਜਿਹੜੇ ਆਪਣੇ ਕੋਲੇ। ਇਹ ਤੁਹਾਨੂੰ ਸੂਟ ਜਿਹੜਾ ਵਾ, ਜੇ ਤੁਸੀਂ ਸਿੰਗਲ ਸੂਟ ਲਓਗੇ, ਇਹਦਾ ਪ੍ਰਾਈਸ ਤੁਹਾਨੂੰ ਹੁਣ ਸਕਰੀਨ ਤੇ ਸ਼ੋ ਹੋਊਗਾ ਜੀ 470, 470 ਰੁਪਏ ਸਕਰੀਨ ਦੇ ਉੱਪਰ ਸ਼ੋ ਹੋਊਗਾ। ਪੂਰੀ ਵਧੀਆ ਵਾਲੀ ਇਹ ਕੈਮਰਿਕ ਰਹੂਗੀ, ਕੋਈ ਇਹਦੇ ਵਿੱਚ ਉਹ ਨਹੀਂ, ਸਿੰਗਲ ਸਿੰਗਲ ਇਹ ਪੀਸ ਨੇ, ਕਿਸੇ ਵਿੱਚ ਕੋਈ ਕਲਰ ਨਹੀਂ ਹੈਗਾ। ਬਹੁਤ ਭੈਣਾਂ ਨੇ ਇਹ ਖਰੀਦੇ ਨੇ, 6-600 ਵਿੱਚ ਵੀ ਖਰੀਦੇ ਨੇ ਵਿਦ ਕੋਰੀਅਰ ਦੇ ਨਾਲ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਇਹ 470 ਦੇ ਵਿੱਚ ਇਹ ਵਾਲਾ ਸੂਟ ਮਿਲ ਰਿਹਾ, ਜਸਟ ਸਿੰਗਲ ਸਿੰਗਲ ਪੀਸ ਤੇ ਗਿਣਤੀ ਦੇ ਸੂਟ ਨੇ, 7 ਪਤਾ ਨਹੀਂ 8 ਸੂਟ ਹੋਣਗੇ। ਸੋ ਇਹਨਾਂ ਦੇ ਕਲਿੱਕ ਮੈਸੇਜ ਕਰਨੇ ਆ, ਕੋਈ ਇਹ ਚ ਰਿਪੀਟ ਨਹੀਂ ਆਉਣੀ। ਜੇ ਇੱਕ ਭੈਣਾਂ ਕਹਿਣਗੀਆਂ ਦੁਬਾਰਾ ਮੰਗਾ ਦਿਓ, ਦੁਬਾਰਾ ਨਹੀਂ ਮਿਲਣੇ, ਠੀਕ ਹੈ ਜੀ। ਕਾਟਨ 100% ਰਹੂ, ਇਹ ਮੇਰੀ ਖੁਦ ਦੀ ਗਾਰੰਟੀ ਰਹੂਗੀ ਵੀ 100% ਕਾਟਨ ਆ, ਕੋਈ ਇਹ ਚ ਸਿੰਥੈਟਿਕ ਬੇਸ ਨਹੀਂ ਰਹੂਗਾ, ਕਲਰਾਂ ਦੀ ਫੁੱਲ ਔਨ ਗਾਰੰਟੀ ਰਹੂਗੀ। ਇੱਕ ਆਉਂਦੀ ਆ ਕੱਚੀ ਕਾਟਨ 350 400 ਵਾਲੀ, ਹਨਾ, ਉਹ ਨਹੀਂ ਹੈਗੀ ਜੀ। ਇਹ ਕਈ ਭੈਣਾਂ ਰੇਟ ਸੁਣ ਕੇ ਕਹਿਣਗੀਆਂ ਪਤਾ ਨਹੀਂ ਇਹ ਕੱਚੀ ਕਾਟਨ ਦੇ ਸੂਟ ਆ, ਉਹ ਨਹੀਂ, ਪਿਓਰ ਕੈਮਰਿਕ ਕਾਟਨ ਦੇ ਸੂਟ ਆ, ਬਹੁਤ ਹੀ ਪਿਆਰੀ ਕਲੈਕਸ਼ਨ ਆ ਇਹ। ਤੇ ਬਸ ਇਹ ਸਮਝ ਲਓ ਸਟਾਕ ਕਲੀਅਰ ਕਰਨ ਲੱਗਿਆ, 470 ਰੁਪਏ ਦਾ ਰੇਟ ਕੱਢਿਆ ਵਾ ਵਾਲੀ ਕੈਮਰਿਕ ਕਾਟਨ ਦਾ। ਪਾਉਂਗੇ ਹੰਢਾਉਂਗੇ, ਬਹੁਤ ਸੋਹਣਾ ਫੈਬਰਿਕ ਆ।
ਤੇ 470 ਦਾ ਸਿੰਗਲ ਸੂਟ ਦਾ ਕੱਢਿਆ, ਪਰ ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ 900 ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਸਕਰੀਨ ਤੇ ਜਿਹੜਾ ਪ੍ਰਾਈਸ ਸ਼ੋ ਹੋਊਗਾ ਨਾ, 470 ਰੁਪਏ ਹੋਊਗਾ। ਮੈਂ ਧਿਆਨ ਦੇ ਨਾਲ ਭੈਣ ਬਣ ਕੇ ਸੁਣ ਲਿਓ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫਿਰ ਪਤਾ ਨਹੀਂ ਲੱਗਦਾ ਹੈਗਾ। ਤੇ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਜਿਨ੍ਹਾਂ ਦੇ ਆਗੇ ਪਹਿਲਾਂ ਮੈਸੇਜ, ਜਸਟ ਉਹਨਾਂ ਨੂੰ ਇਹ ਮਿਲਣੇ ਆ, ਦੁਬਾਰਾ ਰਿਪੀਟ ਨਹੀਂ ਹੈਗੀ। ਰਿਪੀਟ ਨੂੰ ਕਿਹੋ ਵੀ ਨਾ ਭੈਣ ਬਣ ਕੇ, ਜਦੋਂ ਸੋਲਡ ਆਊਟ ਦਾ ਮੈਸੇਜ ਆ ਗਿਆ, ਰਿਪੀਟ ਇਹਨਾਂ 'ਚ ਨਹੀਂ ਆਉਣੀ, ਠੀਕ ਹੈ ਜੀ। ਇਹ ਲਾਸਟ ਸਟਾਕ ਆ ਇਹ ਵਾਲੇ ਸੂਟਾਂ ਦਾ। ਸੋ ਆਹ ਹੈਗਾ ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ। ਫਟਾਫਟ ਲੈ ਲਓ ਆਪਣੇ ਸਕਰੀਨਸ਼ਾਟ, ਜਿਹੜੀ ਵੀ ਭੈਣ ਨੂੰ ਇਹ ਵਾਲੇ ਚਾਹੀਦੇ ਨੇ। ਨੰਬਰ ਹੋਊਗਾ ਜੀ 1, ਗਾਜਰੀ ਸ਼ੇਡ ਆ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ। ਵੀਡੀਓ ਰੋਕੀ, ਇਹਦਾ ਜਿਹੜਾ ਦੂਜਾ। ਆ ਲਓ ਜੀ, ਇੱਥੇ ਆਪਾਂ ਆਪਣਾ ਕਮੈਂਟ ਪਿੱਕਰ ਕੱਢਣ ਲੱਗੇ ਆ। ਜਿਹੜੇ ਭੈਣ ਦਾ ਕਮੈਂਟ ਆਇਆ ਹੋਊਗਾ ਤਾਂ ਉਹਨਾਂ ਦਾ ਆਪਾਂ ਇੱਥੇ ਵੀਡੀਓ ਦਾ ਲਿੰਕ ਆਪਾਂ ਪੇਸਟ ਕਰਾਂਗੇ ਜੀ। ਕਿਸੇ ਵੀ ਵੀਡੀਓ ਦਾ, ਆਹੀ ਹਫਤੇ ਦੀ ਕਿਸੇ ਵੀ ਵੀਡੀਓ ਨੂੰ ਹਨਾ ਆਪਾਂ ਚੱਕ ਕੇ ਇੱਥੇ ਕਰ ਸਕਦੇ ਹਾਂ। ਯਾਨੀ ਕਿ ਹਰੇਕ ਹਫਤੇ ਦੀ ਤੀਜੀ ਚੌਥੀ ਵੀਡੀਓ ਹੁੰਦੀ ਆ ਜਿਹਨੂੰ ਆਪਾਂ ਲਿਆਉਂਦੇ ਆ, ਜਿਹਤੇ ਸਾਰਿਆਂ ਨਾਲੋਂ ਵੱਧ ਕਮੈਂਟ ਆਏ ਹੁੰਦੇ ਨੇ। ਆ ਲਓ ਜੀ, ਇਹ ਹੈਗੇ ਜੀ ਆਪਣੇ ਅਗਲੇ ਕਮੈਂਟ ਦੇ ਵਿਨਰ ਜਿਹੜੇ ਵੀ ਮਨਦੀਪ ਸਿੰਘ 8435। ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣੀ ਆਈਡੀ ਦਾ ਹਨਾ WhatsApp ਤੇ ਸਾਡੇ ਨਾਲ ਕਨੈਕਟ ਕਰ ਸਕਦੇ ਹੋ ਤੇ ਆਪਣੇ ਜਿਹੜੇ ਸੂਟ ਅਸੀਂ ਵੀਡੀਓ 'ਚ ਦਿਖਾਏ ਨੇ ਵਿਨਰਾਂ ਲਈ, ਤਾਂ ਉਹਨਾਂ ਵਿੱਚੋਂ ਕੋਈ ਵੀ ਸੂਟ ਆਪਣਾ ਸਿਲੈਕਟ ਕਰਕੇ ਸਾਨੂੰ WhatsApp ਤੇ ਜਾਣੀ ਕਿ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਇਸੇ ਤਰ੍ਹਾਂ ਆਪਣੇ ਸੋਹਣੇ ਸੋਹਣੇ ਮੈਸੇਜ ਕਰਦੇ ਰਹੋ ਤੇ ਇੰਨੇ ਸੋਹਣੇ ਸੋਹਣੇ ਗਿਫਟ ਆਪਦੇ ਲੈਂਦੇ ਰਹੋ। ਨੰਬਰ ਹੋਊਗਾ ਜੀ 1, ਬਹੁਤ ਹੀ ਪਿਆਰਾ ਗਾਜਰੀ ਜਿਹਾ ਸ਼ੇਡ ਆ ਇਹ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਫਟਾਫਟ ਲੈ ਲਿਓ ਸਕਰੀਨਸ਼ਾਟ। ਪਿਓਰ ਕੈਮਰਿਕ ਆ, ਕਲਰਾਂ ਦੀ ਫੁੱਲ ਔਨ ਗਾਰੰਟੀ ਆ, ਕੱਪੜੇ ਦੀ ਫੁੱਲ ਔਨ ਗਾਰੰਟੀ ਆ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜੀਆਂ ਭੈਣਾਂ ਮੇਰੀਆਂ ਡੇਲੀ ਵੀਡੀਓ ਦੇਖਦੀਆਂ ਨੇ, ਜੇ ਮਿਕਸ ਹੋਊਗਾ ਤਾਂ ਮਿਕਸ ਕਹਿ ਕੇ ਵੇਚੂੰਗੀ, ਜੇ ਕੱਚੀ ਕਾਟਨ ਆ ਤਾਂ ਕੱਚੀ ਕਾਟਨ ਕਹਿ ਕੇ ਵੇਚੂੰਗੀ, ਜੇ ਇਹ ਕੈਮਰਿਕ ਕਾਟਨ ਆ ਤਾਂ ਕੈਮਰਿਕ ਕਾਟਨ ਹੀ ਦੇ ਰਹੇ ਆ। ਬਸ ਰੇਟ ਬਹੁਤ ਜ਼ਿਆਦਾ ਜਾਇਜ਼ ਦੇ ਰਹੇ ਆ, 470 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਲਾਸਟ ਪੀਸ ਨੇ ਇਹ। ਇਹਦੇ ਵਿੱਚ ਹੀ same designing, same printing. Printing ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ। ਨੰਬਰ ਹੋਊਗਾ ਜੀ 2, 2 ਨੰਬਰ ਸੂਟ ਰਹੂਗਾ। ਨਾ ਤਾਂ ਤੁਸੀਂ ਕੋਈ ਐਕਸਟਰਾ ਕੋਰੀਅਰ ਦਾ ਪੇ ਕਰਨਾ, ਠੀਕ ਹੈ ਜੀ, ਨਾ ਹੀ ਤੁਸੀਂ ਇਹਦਾ ਇਹ ਆ ਵੀ ਕੁਝ ਵੀ ਅਦਰ ਪੇ ਕਰਨੇ ਆ। ਜਸਟ 470 ਰੁਪਏ ਕਰਨੇ ਆ ਜੇ ਤੁਸੀਂ ਸਿੰਗਲ ਸੂਟ ਲੈਣਾ। ਜੇ ਤੁਸੀਂ ਦੋ ਸੂਟ ਲੈਣੇ ਆ ਤਾਂ ਤੁਸੀਂ 900 ਦੇ ਵਿੱਚ ਆਰਾਮ ਦੇ ਨਾਲ ਦੋ ਸੂਟ ਮੰਗਾਓਗੇ, ਪਰ ਕੱਪੜਾ ਪਾ ਕੇ ਯਾਦ ਕਰੋਗੇ, ਇੰਨਾ ਸੋਹਣਾ ਇਹ ਫੈਬਰਿਕ ਆ। ਆ ਲਓ, ਇਹ ਬਰੋਸ਼ੇ ਵਾਲਾ ਪ੍ਰਿੰਟ ਆ ਜਿਹੜਾ ਆਹ ਵਾਲਾ ਨਾ, ਸੇਮ ਬਰੋਸ਼ੇ ਤੇ ਪ੍ਰਿੰਟ ਆ ਰਿਹਾ ਵਾ। ਬਹੁਤ ਸੋਹਣਾ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ, ਦੇਖੋ। ਨੰਬਰ ਰਹੂਗਾ ਜੀ 3।
ਆ ਲਓ ਜੀ, ਨੈਕਸਟ ਦੇਖ ਲਓ। ਇਹ ਚਾਹੇ ਤੁਸੀਂ ਫਰੋਕ ਬਣਾਓ, ਕੁਛ ਮਰਜ਼ੀ ਬਣਾ ਸਕਦੇ ਹੋ। ਪ੍ਰਿੰਟਿੰਗ ਬਹੁਤ ਸੋਹਣੀ ਆ ਫੋਇਲ ਜੀ। ਚਾਹੇ ਕੋਟ ਸੈੱਟ ਬਣਾ ਲਓ, ਚਾਹੇ ਫਰੋਕ ਬਣਾ ਲਓ, ਚਾਹੇ ਸੂਟ ਬਣਾ ਲਓ, ਇਹ ਤੁਹਾਡੀ ਆਪਣੀ ਚੋਇਸ ਰਹੂਗੀ। ਪਰ ਪੀਸ ਬਹੁਤ ਸੋਹਣਾ, ਬਹੁਤ ਹੀ ਪਿਆਰਾ, ਪਰ ਸਿੰਗਲ ਪੀਸ ਆ, ਕੋਈ ਕਲਰ ਡਿਜ਼ਾਈਨ ਨਹੀਂ ਇਹਦੇ ਵਿੱਚ। ਨੰਬਰ ਰਹੂਗਾ ਜੀ 4। ਆ ਲਓ, ਸੇਮ ਕਲਰ ਦੇ ਵਿੱਚ ਇਸ ਤਰ੍ਹਾਂ ਪ੍ਰਿੰਟਿੰਗ ਮਿਲੂਗੀ ਤੁਹਾਨੂੰ। ਵਾਈਟ ਲੈਸਸ ਦਾ ਡਿਜ਼ਾਈਨ ਕਰੋ, ਕੁਝ ਵੀ ਮੰਗਾਓ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ। ਬਸ ਪੀਸ ਲਾਸਟ ਨੇ, ਸਾਡੇ ਕੋਲ 7-8 ਪੀਸ ਨੇ ਗਿਣਤੀ ਦੇ, ਤਾਂ ਕਰਕੇ ਇਹ ਬਿਲਕੁਲ ਹੀ ਲੈਸ ਦੇ ਵਿੱਚ ਲਾ ਦਿੱਤੇ ਗਏ ਨੇ। ਸੋ ਤਾਂ ਕਰਕੇ ਫਟਾਫਟ ਲੈ ਲਿਆ ਸਕਰੀਨਸ਼ਾਟ ਜਿਹੜੀਆਂ ਭੈਣਾਂ ਨੇ ਇਹ ਵਾਲੇ ਸੂਟ ਲੈਣੇ ਨੇ। ਨੰਬਰ ਰਹੂਗਾ ਜੀ 5। ਆ ਲਓ ਜੀ, ਨਿੱਕੀ ਬੂਟੀ ਦਾ ਲਾਈਟ ਜਿਹਾ ਮਹਿੰਦੀ ਆ ਜਾਂ ਸ਼ੇਡ ਆ ਇਹ, ਬਿਲਕੁਲ ਲਾਈਟ ਜਿਹਾ, ਬਹੁਤ ਹੀ ਪਿਆਰਾ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਰਹੂਗਾ। ਨੰਬਰ ਹੋਊਗਾ ਜੀ 6। ਆ ਲਓ ਜੀ, ਕੋਸ਼ਿਸ਼ ਕਰਿਓ ਭੈਣ ਬਣ ਕੇ, ਜੇ ਦੋ ਸੂਟ ਲੈਣੇ ਆ ਤਾਂ ਚਾਰ ਸੂਟਾਂ ਦੀ ਪਿਕ ਸੈਂਡ ਕਰਿਓ ਤਾਂ ਕਿ ਆ ਵੀ ਬਰੋਸ਼ੇ ਵਾਲਾ ਪ੍ਰਿੰਟ ਆ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ ਲਾਈਟ ਜਿਹਾ ਪ੍ਰਿੰਟ ਆ। ਚਾਹੇ ਤੁਸੀਂ ਜਿਹੜੀ ਮਰਜ਼ੀ ਏਜ ਚੋਂ ਵਧੀਆ ਵੀਅਰ ਕਰ ਸਕਦੇ ਹੋ, ਚਾਹੇ ਤੁਸੀਂ ਆਪਣੀ ਮੰਮੀ ਲਈ ਲੈ ਕੇ ਦੇਣਾ ਹਨਾ, ਤੇ ਕਿਸੇ ਲਈ ਵੀ ਲੈਣਾ, ਬਹੁਤ ਪਿਆਰਾ ਪ੍ਰਿੰਟ ਹੈ ਇਹ ਵੀ, ਕਲਰ ਵੀ ਬਹੁਤ ਸੋਹਣਾ ਵਾ। ਨੰਬਰ ਰਹੂਗਾ ਜੀ 7। ਆ ਲਓ ਜੀ, ਇਹ ਹੈਗਾ ਵਾ ਪਰਪਲ ਜਿਹਾ ਸ਼ੇਡ ਆ ਜੀ, ਬੈਂਗਣੀ ਪਰਪਲ ਜਿਹਾ ਸ਼ੇਡ ਆ, ਬਹੁਤ ਸੋਹਣਾ ਪ੍ਰਿੰਟ ਆ। ਕੱਟ ਪ੍ਰੋਪਰ ਮਿਲੂਗੀ ਤੁਹਾਨੂੰ 5-5 ਮੀਟਰ। ਬਸ ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ। ਕਿਸੇ ਕੰਨੀਓ ਕਿਸੇ ਚੀਜ਼ ਕੰਨੀ ਇਹ ਸੂਟਾਂ 'ਚ ਕੋਈ ਕਮੀ ਨਹੀਂ। ਨਾ ਤਾਂ ਇਹ ਕਹਿ ਸਕਦੇ ਹੋ ਵੀ ਇਹ ਕਾਟਨ ਨਹੀਂ ਹੈਗੀ, ਨਾ ਇਹ ਅਸੀਂ ਕਹਿ ਸਕਦੇ ਹਾਂ ਵੀ ਇਹ ਮਤਲਬ ਕਿ ਕੱਟ ਘੱਟ ਆ ਤਾਂ ਰੇਟ ਘੱਟ ਆ। ਬਸ ਜੀ ਇਹ ਲਾਸਟ ਪੀਸ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਵੀ ਦੁਬਾਰਾ ਇਹ ਮਿਲਣੇ ਵੀ ਹੈ ਨਹੀਂਗੇ। ਸੋ ਜਿਹੜੀਆਂ ਭੈਣਾਂ ਨੇ ਵੀ ਫਾਇਦੇ ਲੈਣੇ ਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਜੇ ਕਿਸੇ ਭੈਣ ਨੇ ਦੋ ਪੀਸ ਵੀ ਇਹਦੇ ਲੈਣੇ ਹੋਏ ਤਾਂ ਤੁਸੀਂ ਚਾਰ ਪੀਸਾਂ ਦੀ ਬੁਕਿੰਗ ਕਰਵਾਇਓ ਤਾਂ ਕਿ ਤੁਹਾਨੂੰ ਦੋ ਮਿਲ ਜਾਣ, ਕਿਉਂਕਿ ਇਹ ਚੀਜ਼ਾਂ ਰੁਕਦੀਆਂ ਜਦੋਂ ਰੇਟ ਸੱਟ ਕੇ ਜਾਂ ਰੇਟ ਘੱਟ ਹੁੰਦਾ ਤੇ ਇੰਨੀ ਸੋਹਣੀ ਚੀਜ਼ ਮਿਲਦੀ ਆ ਤਾਂ ਬਿਲਕੁਲ ਸੋਲਡ ਆਊਟ ਵਾਂਗੂ ਹੋ ਜਾਂਦਾ। ਵੀਡੀਓ ਪੈਣ ਸਾਰ 15-20 ਮਿੰਟ ਨਹੀਂ ਲੱਗਦੇ ਵੀਡੀਓ ਪੈਂਦੀ ਨੂੰ, ਜਦੋਂ ਇਹ ਸਾਰੇ ਸੂਟ ਕਲੀਅਰ ਤੁਹਾਨੂੰ ਮਿਲਣਗੇ ਜੀ। ਆ ਲਓ, ਇਹ ਮੈਚਿੰਗ ਰਹਿਣਗੇ ਦੋ ਪੀਸ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਨਾ, ਦੋ ਪੀਸ ਇਹ ਮੈਚਿੰਗ ਦੇ ਉੱਪਰ ਰਹਿਣਗੇ। ਲਵੈਂਡਰ ਸ਼ੇਡ ਆ, ਇਸ ਤਰ੍ਹਾਂ ਰਹੂਗੀ ਇਹਦੀ ਸ਼ਰਟ, ਇਸ ਤਰ੍ਹਾਂ ਰਹੂਗੀ ਇਹਦੀ ਬਾਟਮ। ਬਾਕੀ ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ, ਚਾਹੇ ਇਹਦੀ ਸ਼ਰਟ ਬਣਾ ਲਓ, ਚਾਹੇ ਇਹਦੀ ਬਾਟਮ ਬਣਾ ਲਓ। ਨੰਬਰ ਰਹੂਗਾ ਜੀ 9। ਲਓ, 470 ਵਾਲੀ ਰੇਂਜ ਦਾ ਲਾਸਟ ਪੀਸ ਹੈਗਾ ਜੀ, ਗ੍ਰੇ ਕਲਰ ਦੇ ਉੱਪਰ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਰਹੂਗਾ।
ਆ ਲਓ ਜੀ, ਨੰਬਰ ਰਹੂਗਾ ਜੀ 10, ਨੰਬਰ ਰਹੂਗਾ 10। ਜਿਹੜੀਆਂ ਭੈਣਾਂ ਦਾ ਅੱਜ ਪ੍ਰਾਈਸ ਵਗੈਰਾ ਨਿਕਲੂਗਾ, ਇਹਨਾਂ ਵਿੱਚੋਂ ਹੀ ਤੁਸੀਂ ਸਿਲੈਕਟ ਕਰਨੇ ਆ, ਇਹਨਾਂ ਵਿੱਚੋਂ ਹੀ ਤੁਹਾਡਾ ਸੂਟ ਅੱਜ ਜਿਹੜਾ ਵੀ ਆ ਤੁਹਾਨੂੰ ਗਿਫਟ ਦੇ ਤੌਰ ਤੇ ਜਾਣਾ ਵਾ। ਸੋ ਇਹ ਪਹਿਲੇ 10 ਸੂਟ ਰਹਿਣਗੇ, ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਜਿਹੜਾ ਕਮੈਂਟ ਕਰਨ ਵਾਲੀ ਭੈਣ ਦਾ ਨਿਕਲਣਾ, ਕਿਉਂਕਿ ਇਹ ਵਾਲੀ ਸਟਾਕ ਆਪਣਾ ਚੱਲ ਰਿਹਾ, ਤਾਂ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਕੇ ਦੱਸ ਦਿਓ ਤੇ ਵੀ ਕਿਹੜਾ ਸੂਟ ਤੁਸੀਂ ਲੈਣਾ ਵਾ। ਲਓ ਜੀ, ਇਹ ਪਹਿਲੇ 10 ਸੂਟ ਸੀਗੇ ਜੀ 470 ਦੀ ਰੇਂਜ ਦੇ ਵਿੱਚ, 900 ਦੇ 2, ਜਿਹੜਾ ਮਰਜ਼ੀ ਸੂਟ ਪਿਕ ਕਰ ਲਿਓ। ਹੁਣ ਜਿਹੜੀ ਮੈਂ ਕੈਮਰਿਕ ਕਾਟਨ ਦਿਖਾਉਣ ਲੱਗੀ ਆ, ਇਹ ਸਾਰੀ ਬ੍ਰਾਂਡ ਦੀ ਰਹੂਗੀ। ਬਹੁਤ ਸੋਹਣਾ ਦੇਖੋ, ਪ੍ਰਗਤੀ ਦਾ ਬ੍ਰਾਂਡ ਰਹੂਗਾ। 7-700, 8-800 ਆਰਾਮ ਦੇ ਨਾਲ ਬੁਟੀਕਾਂ ਤੇ ਸੇਲ ਹੁੰਦੇ ਨੇ ਇਹ ਵਾਲੀਆਂ ਪ੍ਰਿੰਟਿੰਗਾਂ, ਇਹ ਵਾਲੇ ਡਿਜ਼ਾਈਨ ਬਹੁਤ ਸੋਹਣੇ, ਬਹੁਤ ਹੀ ਪਿਆਰੇ। ਲਾਈਟ ਜਿਹਾ ਪਿੰਕ ਸ਼ੇਡ ਮਿਲਣ ਜਾ ਰਿਹਾ ਤੁਹਾਨੂੰ। 6 ਇਹ ਮਤਲਬ ਕਿ 600 ਦੇ ਵਿੱਚ ਅਸੀਂ ਇੱਕ ਸੂਟ ਸੇਲ ਕਰ ਰਹੇ ਹਾਂ, ਪਰ ਅੱਜ ਇਹਨਾਂ ਤੇ ਵੀ ਤੁਹਾਨੂੰ ਬੈਨੀਫਿਟ ਹੋਰ ਦੇਣ ਜਾ ਰਹੇ ਹਾਂ, 1100 ਦੇ ਦੋ ਦੇ ਰਹੇ ਹਾਂ, ਠੀਕ ਹੈ ਜੀ। 1100 ਦੇ ਦੋ ਸੂਟ ਮਿਲਣਗੇ। ਕੋਰੀਅਰ ਇੱਕ ਸੂਟ ਤੇ ਵੀ ਫ੍ਰੀ ਰਹੂਗਾ, ਦੋ ਤੇ ਵੀ ਫ੍ਰੀ ਰਹੂਗਾ। ਸਕਰੀਨ ਤੇ ਜਿਹੜਾ ਪ੍ਰਾਈਸ ਚੱਲੂਗਾ ਉਹ ਤੁਹਾਡਾ 600 ਰੁਪਿਆ ਹੀ ਚੱਲੂਗਾ। ਨੰਬਰ ਰਹੂਗਾ ਜੀ 11, 11 ਨੰਬਰ ਸੂਟ ਰਹੂਗਾ। ਇਹਦੇ ਵਿੱਚ ਕਲਰ ਡਿਜ਼ਾਈਨ, ਕਲਰ ਚੈੱਕ ਕਰ ਲਓ, ਡਿਜ਼ਾਈਨ ਸਾਰੇ ਸੇਮ ਰਹਿਣਗੇ। ਨਿੱਕੀ ਬੂਟੀ ਦਾ ਸਕਿਨ ਕਲਰ ਦੀ ਪ੍ਰਿੰਟਿੰਗ ਆ, ਬਿਲਕੁਲ ਲੈਮਨ ਜਿਹਾ ਸ਼ੇਡ, ਜਿਹੜਾ ਕਿ ਹਰ ਸੈੱਟ ਦੇ ਵਿੱਚੋਂ, ਚਾਹੇ ਦੁਪੱਟੇ ਵਾਲਾ ਹੋਵੇ, ਚਾਹੇ 1500, 2000, 3500, ਹਰ ਸੈੱਟ ਦੇ ਵਿੱਚੋਂ ਪਹਿਲਾਂ ਇਹ ਨਿਓਨ ਜਿਹੇ ਕਲਰ ਆ ਜਿਹੜੇ ਸਭ ਤੋਂ ਪਹਿਲਾਂ ਜਾਣੀ ਕਿ ਜਾਂਦੇ ਨੇ। ਨੰਬਰ ਰਹੂਗਾ ਜੀ 12। ਆ ਲਓ, ਇਹਦਾ ਨੈਕਸਟ ਕਲਰ ਦੇਖ ਲਓ, ਲਾਈਟ ਫਰੋਜ਼ੀ ਸ਼ੇਡ। ਪ੍ਰਿੰਟਿੰਗ ਧਿਆਨ ਨਾਲ ਦੇਖਿਓ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਸੁਪਰ ਪ੍ਰਿੰਟਿੰਗਾਂ ਨੇ। ਪ੍ਰਿੰਟਿੰਗਾਂ ਤਾਂ ਪਾਈਆਂ ਹੋਈਆਂ ਜਦੋਂ ਸਿੰਪਲ ਲੈਸਿਸ ਵਗੈਰਾ ਲੱਗ ਕੇ ਵੀ ਡਿਜ਼ਾਈਨ ਹੋ ਗਈਆਂ ਨਾ, ਤਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਪ੍ਰਿੰਟ ਸੂਟ ਜਦੋਂ ਇਹ ਰੈਡੀ ਹੁੰਦੇ ਨੇ। ਹਿੰਮਤ, ਆਹ ਸੂਟ ਸਟਿਚ ਹੋਇਆ ਪਿਆ ਦਈ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਵਾ। ਨੰਬਰ ਰਹੂਗਾ ਜੀ 14, 14 ਨੰਬਰ ਸੂਟ ਰਹੂਗਾ। ਜਿਵੇਂ ਕਿ ਹੁਣ ਮੈਂ ਸਟਿਚਿੰਗ ਦੀ ਗੱਲ ਕਰ ਹੀ ਲਈ ਹੈ, ਤਾਂ ਸਟਿਚ ਹੋਇਆ ਸੂਟ ਵੀ ਇੱਕ ਤੁਹਾਨੂੰ ਮੈਂ ਦਿਖਾ ਦਿੰਨੀ ਆ। ਸਟਿਚ ਹੋ ਕੇ ਚੱਲਿਆ ਵਾ ਜੀ ਇਹ, ਇਦਾਂ ਰਹੂਗੀ ਇਹਦੀ ਸਟਿਚਿੰਗ। ਇਹ ਸਿੰਪਲ ਸੂਟ ਸੀਗਾ। ਜਿਹੜੀਆਂ ਭੈਣਾਂ ਰੈਗੂਲਰ ਮੇਰੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਪਤਾ ਇਹ ਪ੍ਰਿੰਟ ਦੀ ਇੰਨੀ ਡਿਮਾਂਡ ਹੋਣਾ। ਐਸਕੇ ਦਾ ਪ੍ਰਿੰਟ ਸੀ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹਤੇ ਸਾਰਾ ਲੈਸਿਸ ਦਾ ਡਿਜ਼ਾਈਨ ਦਿੱਤਾ। ਇਹ ਸਿੰਪਲ ਭੈਣ ਨੇ ਸਮਾਇਆ ਸੀ, ਲੈਸਿਸ ਦਾ ਅਸੀਂ ਖੁਦ ਡਿਜ਼ਾਈਨ ਕੀਤਾ, ਉਹਨਾਂ ਨੇ ਜਸਟ ਪਾਈਪਿੰਗ ਲਾ ਕੇ ਕਿਹਾ ਸੀ, ਬਟ ਬਹੁਤ ਸੋਹਣਾ ਲੱਗ ਰਿਹਾ। ਉਹਨਾਂ ਨੇ ਕਿਹਾ ਸੀ ਇੱਕ ਸੂਟ ਉਹਨਾਂ ਦਾ ਹੋਰ ਬਣਿਆ ਵਾ, ਉਹ ਸ਼ਾਇਦ ਮੈਂ ਕੱਲ੍ਹ ਵਾਲੀ ਵੀਡੀਓ 'ਚ ਦਿਖਾ ਦੇਵਾਂ।
ਉਹ ਤੇ ਉਹਨਾਂ ਨੇ ਕਿਹਾ ਸੀ ਇੱਕ ਤੇ ਲੈਸ ਲਾ ਦਿਓ, ਇੱਕ ਤੇ ਸਿੰਪਲ ਪਾਈਪਿੰਗ ਲਾ ਦਿਓ, ਪਰ ਇਹ ਤੇ ਲੈਸ ਲੱਗੀ, ਬਹੁਤ ਸੋਹਣੀ ਲੱਗੀ ਆ ਤੇ ਬਹੁਤ ਹੀ ਪਿਆਰਾ ਰਿਹਾ ਇਹ ਵਾਲਾ ਸੂਟ। ਇਸ ਤਰ੍ਹਾਂ ਬਹੁਤ ਸੋਹਣੇ ਬਣ ਜਾਂਦੇ ਜਦੋਂ ਆਪਾਂ ਲੈਸਿਸ ਦੇ ਨਾਲ ਰੈਡੀ ਕਰਦੇ ਹਾਂ। ਇਸ ਤਰ੍ਹਾਂ ਅਸੀਂ ਮੂਹਰੀਆਂ ਦੇ ਉੱਪਰ ਵੀ ਲੈਸ ਲਾਤੀ, ਥੋੜੀ ਜਿਹੀ ਗ੍ਰੇਸ ਆ ਜਾਂਦੀ ਆ ਸੂਟ ਦੇ ਉੱਪਰ ਤੇ ਸੋਹਣੇ ਲੱਗਦੇ ਆ ਜਦੋਂ ਇਹਦੇ ਨਾਲ ਹੁਣ ਸੋਹਣਾ ਜਿਹਾ ਕੋਈ ਦੁਪੱਟਾ ਉਹਨਾਂ ਨੇ ਆਪ ਰੈਡੀ ਕਰਨਾ। ਜੇ ਤੁਸੀਂ ਸੋਹਣਾ ਜਿਹਾ ਦੁਪੱਟਾ ਨਾਲ ਲੈ ਲਓਗੇ, ਇਹੀ ਸੂਟ ਨੇ 1500 2000 ਵਾਲੇ ਸੂਟ, ਜਿਹੜੇ ਪ੍ਰਿੰਟ ਸੂਟ ਆਪਾਂ ਲੈਂਦੇ ਆ, ਉਹਨਾਂ ਨੂੰ ਮਾਤ ਦੇਣੀ ਆ। ਬਹੁਤ ਸੋਹਣਾ ਫੈਬਰਿਕ ਵੀ ਬਹੁਤ ਸੋਹਣਾ। ਚਲੋ ਜੀ, ਆਹ ਨੰਬਰ ਸੀਗਾ 14, ਪਿੰਕ ਸੂਟ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਨੈਕਸਟ ਹੈਗਾ ਜੀ ਨਿੱਕੀ ਬੂਟੀ ਦਾ ਬਲੂ ਕਲਰ ਦੇ ਉੱਪਰ। ਆ ਲਓ, ਇਹ ਨੇਵੀ ਬਲੂ ਆ, ਡਾਰਕ ਬਲੂ, ਜਿਹੜਾ ਆਪਾਂ ਤੁਹਾਨੂੰ ਸ਼ਾਇਦ ਬਲੈਕ ਵੀ ਲੱਗ ਰਿਹਾ ਹੋਵੇ, ਬਿਲਕੁਲ ਡਾਰਕ ਬਲੂ ਆ, ਬਲੈਕਿਸ਼ ਜਿਹੜਾ ਬਲੂ ਆ ਜਾਂਦਾ ਉਦਾਂ ਦਾ ਕਲਰ ਆ। ਨਿੱਕੀ ਨਿੱਕਾ ਜਿਹਾ ਪ੍ਰਿੰਟ ਆ। ਨੰਬਰ ਰਹੂਗਾ ਜੀ 15। ਲਓ ਜੀ, ਵਾਈਟ, ਜਿਹੜੀਆਂ ਭੈਣਾਂ ਵਾਈਟ ਹਮੇਸ਼ਾ ਡਿਮਾਂਡ ਰਹਿੰਦੀ ਆ, ਵਾਈਟ ਕਲਰ ਦੇ ਉੱਪਰ ਪਿੰਕ ਕਲਰ ਦੀ ਬੂਟੀ ਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਨੰਬਰ ਰਹੂਗਾ ਜੀ 16। ਆ ਲਓ ਜੀ, ਨੈਕਸਟ ਹੈਗਾ ਵਾ ਪਿੰਕ ਸ਼ੇਡ, ਲਾਈਟ ਜਿਹਾ ਪਿੰਕ ਸ਼ੇਡ ਆ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। 600 ਦਾ ਸਿੰਗਲ ਆ ਜੀ, 1100 ਦੇ ਦੋ ਸੂਟ ਆ। ਸਟਾਕ ਕਲੀਅਰ ਸੇਲ ਆ ਇਹ ਅੱਜ ਦੀ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਭੈਣ ਬਣ ਕੇ ਆਰਡਰ ਕਰੀ ਚੱਲਿਓ। ਕੋਰੀਅਰ ਫ੍ਰੀ ਮਿਲਣ ਜਾ ਰਿਹਾ, ਚਾਹੇ ਤੁਸੀਂ ਜਿੱਥੇ ਮਰਜ਼ੀ ਪੰਜਾਬ ਦੇ ਵਿੱਚ ਬੈਠੇ ਹੋ। ਆ ਲਓ ਜੀ, ਜਿਵੇਂ ਤੁਸੀਂ ਆਪਣੀ ਮੰਮੀ ਲਈ, ਦਾਦੀ ਲਈ, ਨਾਨੀ ਲਈ, ਕਿਸੇ ਲਈ ਵੀ ਲੈਣਾ ਪ੍ਰਿੰਟ, ਇਹ ਵੀ ਸਿੰਗਲ ਪੀਸ ਆ, ਇਹਦੇ ਵਿੱਚ ਸ਼ਾਇਦ ਹੋਰ ਕੋਈ ਕਲਰ ਨਾ ਆਵੇ, ਇਹ ਸਿੰਗਲ ਹੀ ਆ ਜੀ। ਨੰਬਰ ਰਹੂਗਾ 18। ਆ ਲਓ ਜੀ, ਇਹ ਵੀ ਨਿਓਨ ਜਿਹਾ ਗ੍ਰੀਨੀ ਕਲਰ ਆ ਗਿਆ, ਬਹੁਤ ਸੋਹਣਾ ਅਲੱਗ ਜਿਹੇ ਦਾ ਸ਼ੇਡ ਆ। ਇਹ ਸ਼ੇਡ ਮੈਨੂੰ ਨਹੀਂ ਲੱਗਦਾ ਵੀ ਰੇਅਰ ਕਿਤੇ ਵੀ ਮਿਲਦਾ ਹੋ, ਅਸੀਂ ਵੀ ਫਸਟ ਟਾਈਮ ਮੇਰੀ ਸ਼ਾਪ ਤੇ ਇਹ ਆਇਆ। ਨਾ ਇਹ ਮਹਿੰਦੀ ਆ ਨਾ ਪੈਰਟ ਆ, ਬਹੁਤ ਸੋਹਣਾ ਸ਼ੇਡ ਆ ਇਹ। ਨੰਬਰ ਹੈਗਾ ਜੀ 19। ਜਿਵੇਂ ਆ ਮੇਰੇ ਵੀਅਰ ਕੀਤਾ ਹੋਇਆ, ਇਹਦੇ ਨਾਲ ਮਿਲਦਾ ਜੁਲਦਾ ਜਿਹਾ ਸ਼ੇਡ ਆ ਇਹ। ਆ ਲਓ ਜੀ, ਇਹ ਹੈਗਾ ਲਾਈਟ ਪਿੰਕ ਸ਼ੇਡ, ਬਹੁਤ ਸੋਹਣੀ, ਬਹੁਤ ਪਿਆਰੀ ਫੋਇਲ ਜਿਹੀ ਪ੍ਰਿੰਟਿੰਗ ਆ। ਨੰਬਰ ਰਹੂਗਾ ਜੀ 20। ਲਓ ਜੀ, ਲਾਈਟ ਜਿਹਾ ਲੈਮਨ ਸ਼ੇਡ, ਨੰਬਰ ਰਹੂਗਾ ਜੀ 21। ਇਹ ਆ ਗਿਆ ਮਹਿਰੂਨ ਸ਼ੇਡ, ਇਹ ਵੀ ਨਿੱਕੀ ਬੂਟੀ ਦਾ ਪ੍ਰਿੰਟ ਰਹੂਗਾ, ਮਹਿਰੂਨੀ ਕਲਰ ਦੇ ਉੱਪਰ ਰਹੂਗਾ, ਬਹੁਤ ਹੀ ਪਿਆਰਾ ਫੈਬਰਿਕ, ਬਹੁਤ ਸੋਹਣੇ ਨੇ। ਨੰਬਰ ਰਹੂਗਾ ਜੀ 22।
ਆ ਲਓ ਜੀ, ਇਹ ਵਾਲਾ ਪ੍ਰਿੰਟ ਵੀ ਨਿਊ ਐਡ ਆਨ ਹੋਇਆ, ਬਹੁਤ ਹੀ ਪਿਆਰਾ, ਪਰ ਆਪਾਂ ਇਹੀ ਰੇਟ ਦੇ ਵਿੱਚ ਲਾਤਾ। ਨਿਊ ਪ੍ਰਿੰਟ ਆਏ ਨੇ, ਕਿਸੇ ਵੀਡੀਓ 'ਚ ਨਹੀਂ ਪਏ, ਕਿਸੇ ਭੈਣ ਨੇ ਹਜੇ ਜਿਹੜੇ ਮੇਰੀਆਂ ਸ਼ਾਪ ਤੇ ਆਈਆਂ ਹੋਣਗੀਆਂ ਉਹਨਾਂ ਨੇ ਵੀ ਨਹੀਂ ਦੇਖੇ ਹੋਣੇ, ਕਿਉਂਕਿ ਨਿਊ ਹੀ ਆਏ ਨੇ। ਬਹੁਤ ਸੋਹਣੇ ਪ੍ਰਿੰਟ ਨੇ, ਇਹਦੇ ਵਿੱਚ 4-5 ਕਲਰ ਆਏ ਨੇ, 5-6 ਕਲਰ ਨੇ ਮੈਨੂੰ ਲੱਗਦਾ। ਸੋ ਸਾਰੇ ਕਲਰ ਬਹੁਤ ਸੋਹਣੇ ਆਏ ਨੇ। ਜਿਵੇਂ ਇਹ ਨਿਓਨ ਜਿਹਾ ਬਿਲਕੁਲ ਲਾਈਟ ਜਿਹਾ ਕਲਰ ਆਇਆ ਵਾ, ਲਵੈਂਡਰ ਸ਼ੇਡ, ਬਿਲਕੁਲ ਲਾਈਟ ਲਵੈਂਡਰ ਸ਼ੇਡ, ਇੰਗਲਿਸ਼ ਕਲਰਾਂ ਦੇ ਵਿੱਚ ਜਿਹੜਾ ਕਲਰ ਆਉਂਦਾ ਉਹ ਵਾਲਾ ਕਲਰ ਆ। ਨੰਬਰ ਰਹੂਗਾ ਜੀ 23। ਨੈਕਸਟ ਹੈਗਾ ਜੀ ਇਹਦੇ ਵਿੱਚ ਲਾਈਟ ਜਿਹਾ ਬਿਲਕੁਲ ਹੀ ਪੀਚ ਜਿਹਾ, ਪਰਪਲ ਪੀਚ ਜਿਹਾ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆਈ ਆ। ਨੰਬਰ ਰਹੂਗਾ ਜੀ 24। ਆ ਲਓ ਜੀ, ਸੇਮ ਇਹਦੇ ਵਿੱਚ ਹੀ ਬਲੈਕਿਸ਼ ਗ੍ਰੇ ਕਲਰ ਆ, ਇਹ ਬਲੈਕ ਕਲਰ ਨਹੀਂ ਹੈਗਾ, ਬਲੈਕਿਸ਼ ਗ੍ਰੇ ਕਲਰ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਹੋਊਗਾ ਜੀ 25। ਆ ਲਓ ਜੀ, ਨੈਕਸਟ ਵਾਲਾ ਹੈਗਾ ਜੀ ਕਾਫੀ ਸ਼ੇਡ, ਇਹ ਹੋਊਗਾ ਕਾਫੀ ਸ਼ੇਡ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਹੋਊਗਾ 26। ਆ ਲਓ ਜੀ, ਸਕਿਨ ਕਲਰ ਦੇ ਉੱਪਰ ਆ ਇਹ। ਇਹ ਸਾਰੇ ਇੱਕੋ ਹੀ ਡਿਜ਼ਾਈਨ ਦੇ ਸ਼ੇਡ ਆ, ਸ਼ੇਡ ਬਹੁਤ ਸੋਹਣੇ ਆਏ ਨੇ, ਬਹੁਤ ਹੀ ਪਿਆਰੇ ਨੇ। ਸੋ ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ, ਬਿਲਕੁਲ ਲਾਈਟ weight ਆ, ਪਿਓਰ ਕੈਮਰਿਕ ਆ। ਸਾਰੀਆਂ ਬ੍ਰਾਂਡ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ ਸਾਰੀਆਂ ਬ੍ਰਾਂਡ ਦੀਆਂ ਦਿਖਾ ਰਹੀ ਹਾਂ। AK Tex, BLM, ਬਹੁਤ ਵਧੀਆ ਪ੍ਰਗਤੀ ਬ੍ਰਾਂਡ, ਉਹਨਾਂ ਦੀਆਂ ਸਾਰੀਆਂ ਸੁਪਰ ਕਲੈਕਸ਼ਨਾਂ ਨੇ। ਇਹਨਾਂ ਦੀਆਂ ਘੱਟ ਰੇਂਜ, ਇਹਨਾਂ ਦੀਆਂ ਰੇਂਜਾਂ 300 ਤੋਂ ਸਟਾਰਟ ਹੋ ਜਾਂਦੀਆਂ ਨੇ। ਕਈ ਭੈਣਾਂ ਬ੍ਰਾਂਡ ਦਾ ਨਾਮ ਸੁਣ ਕੇ ਕਹਿੰਦੀਆਂ AK ਵਾਲੇ ਤਾਂ 300 'ਚ ਵੀ ਸੂਟ ਦਿੰਦੇ ਆ, 400 'ਚ ਵੀ ਦਿੰਦੇ ਆ, ਉਦਾਂ ਦਾ ਫੈਬਰਿਕ ਲੈਂਦੇ ਹੋ, ਠੀਕ ਹੈ ਜੀ। ਉਦਾਂ ਦਾ ਹੀ ਫੈਬਰਿਕ ਤੁਹਾਡੇ ਤੱਕ ਪਹੁੰਚਦਾ, ਪਰ ਸਾਡੀ ਕਲੈਕਸ਼ਨ ਮੰਗਵਾਉਂਦੇ ਹੋ, ਬਹੁਤ ਭੈਣਾਂ ਦੇ ਪਰਸਨਲੀ ਵੀ ਕਾਲ ਆਉਂਦੇ ਆ। ਕੱਲ੍ਹ ਇੱਕ ਭੈਣ ਦੀ ਕਾਲ ਆਈ ਸੀ, ਉਹਨਾਂ ਦੇ ਬੇਟੇ ਨੇ ਉਹਨਾਂ ਲਈ ਯਾਨੀ ਕਿ ਸੂਟ ਮੰਗਵਾ ਕੇ ਦਿੱਤਾ ਸੀ। ਉਹਨਾਂ ਨੇ ਪਰਸਨਲੀ thank you ਕਰਨ ਲਈ ਕਾਲ ਕੀਤੀ ਸੀ ਕਿ ਅਸੀਂ ਫਸਟ ਟਾਈਮ ਤੁਹਾਡੇ ਤੋਂ ਸੂਟ ਮੰਗਵਾਇਆ ਵਾ ਤੇ ਸੂਟ ਬਹੁਤ ਸੋਹਣਾ ਨਿਕਲਿਆ, ਠੀਕ ਹੈ ਜੀ। ਇਹੀ ਜਿਹੜੇ ਤੁਹਾਡੇ ਮੈਸੇਜ ਹੁੰਦੇ ਆ, ਤੁਹਾਡੇ ਰਿਪਲਾਈ ਹੁੰਦੇ ਆ, ਤੁਹਾਡੇ ਰਿਵਿਊ ਹੁੰਦੇ ਆ, ਇਹੀ ਸਾਨੂੰ ਹੌਸਲਾ ਅਫਜ਼ਾਈ ਦੇ ਦਿੰਦੇ ਆ। ਨਹੀਂ ਤਾਂ ਅਸੀਂ ਜਿਹੜੇ ਪਿੰਡ 'ਚ ਬੈਠੇ ਆ ਨਾ, ਜਿੱਥੇ ਕੋਈ ਬੱਸ ਵੀ ਛੇਤੀ ਨਹੀਂ ਆਉਂਦੀ, ਕੋਈ ਵੀ ਆਪਦੇ ਆਪਦੇ ਸਾਧਨ ਤੋਂ ਬਿਨਾਂ ਨਹੀਂ ਆ ਸਕਦਾ, ਤਾਂ ਇੱਥੋਂ ਤੁਹਾਡੇ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਆ। ਪਰ ਸਾਰਾ ਤੁਹਾਡਾ ਪਿਆਰ, ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਇੰਨੀ ਦੂਰ ਦੂਰ ਤੱਕ ਪਹੁੰਚ ਰਹੇ ਹਾਂ ਜੀ, ਕਿਉਂਕਿ ਅਸੀਂ ਕਲੈਕਸ਼ਨ ਬੈਸਟ ਲਿਆਉਂਦੇ ਆ। ਅਸੀਂ ਇਹ ਨਹੀਂ ਹੈਗਾ ਕਿ 20-50 ਰੁਪਇਆਂ ਪਿੱਛੇ ਭੱਜਦੇ ਆ, ਇਹ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਆ ਕਲੈਕਸ਼ਨ ਵਧੀਆ ਹੋਵੇ, ਵੀ ਤੁਹਾਡੇ ਮੂੰਹ ਚੋਂ ਜੋ ਅਸੀਂ ਕਹਾਉਣਾ ਚਾਹੁੰਦੇ ਕਿ ਹਾਂਜੀ ਤੁਹਾਡੇ ਤੱਕ ਜੋ ਅਸੀਂ ਪਹੁੰਚਦਾ ਕੀਤਾ ਉਹ ਸੋਹਣਾ ਵਾ, ਕਿੱਦਾਂ ਦਾ ਵਾ, ਉਹ ਅਸੀਂ ਚਾਹੁੰਦੇ ਹੁੰਦੇ ਆ। ਆ ਲਓ ਜੀ, ਨੰਬਰ ਰਹੂਗਾ ਜੀ 27, 27 ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹ ਰਿਪੀਟ ਆ ਗਿਆ ਨਾ।
ਆ ਲਓ ਜੀ, ਇੱਕ ਇਹਦੇ ਵਿੱਚ ਤੁਹਾਨੂੰ ਡਾਰਕ ਫਰੋਜ਼ੀ ਕਲਰ ਮਿਲ ਰਿਹਾ ਵਾ। ਜਿਹੜੀਆਂ ਭੈਣਾਂ ਕਹਿੰਦੀਆਂ ਹੋਣਗੀਆਂ ਕਿ ਲਾਈਟ ਹੀ ਕਲਰ ਦਿਖਾਈ ਜਾ ਰਿਹਾ, ਕੁਝ ਡਾਰਕ ਦੇ ਹੀ ਨਹੀਂ ਰਹੇ ਹੈਗੇ, ਤਾਂ ਉਹਨਾਂ ਲਈ ਆਹ ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਵਾ। ਨੰਬਰ ਹੋਊਗਾ ਜੀ 28। ਲਓ ਜੀ, ਬਲੈਕਿਸ਼ ਬਲੂ ਕਲਰ ਆ ਇਹ, ਬਲੈਕ ਪ੍ਰੋਪਰ ਨਹੀਂ ਹੈਗਾ, ਬਲੂ ਜਿਹੀ ਚਮਕ ਆਉਂਦੀ ਆ, ਹੈਗਾ ਬਲੈਕ ਕਲਰ ਆ, ਯਾਨੀ ਕਿ ਬਲੂ ਬਲੈਕ ਜਿਹਾ ਕਲਰ ਆ ਇਹ, ਜੈਡ ਬਲੈਕ ਨਹੀਂ ਹੈਗਾ ਜੀ। ਨੰਬਰ ਰਹੂਗਾ 29। ਲਾਈਟ ਜਿਹਾ ਪਿਸਤਾ ਸ਼ੇਡ। ਇਹ ਸੇਮ ਪ੍ਰਿੰਟਿੰਗ ਇੱਕੋ ਹੀ ਚੱਲ ਰਹੀ ਹੈ, ਯਾਨੀ ਕਿ ਇੱਕੋ ਹੀ ਡਿਜ਼ਾਈਨ ਦੀ ਸੇਮ ਇੰਨੇ ਕਲਰ ਆਏ ਨੇ ਇਹਦੇ ਵਿੱਚ। ਨੰਬਰ ਰਹੂਗਾ ਜੀ 30, 30 ਨੰਬਰ ਸੂਟ ਰਹੂਗਾ। ਆ ਲਓ ਜੀ, ਇੱਕ ਇਹਦੇ ਵਿੱਚ ਮਿਲਣ ਜਾ ਰਿਹਾ ਤੁਹਾਨੂੰ ਗ੍ਰੀਨ ਕਲਰ, ਮਹਿੰਦੀਆ ਗ੍ਰੀਨ ਜਿਹਾ ਕਲਰ ਆ। ਨੰਬਰ ਰਹੂਗਾ 31, 31 ਨੰਬਰ ਸੂਟ ਰਹੂਗਾ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਆ ਲਓ ਜੀ, ਡਾਰਕ ਵਾਲੀਆਂ ਭੈਣਾਂ ਲਈ ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ, ਬੋਟਲ ਗ੍ਰੀਨ ਕਲਰ ਦੇ ਉੱਪਰ ਆ। ਨੰਬਰ ਰਹੂਗਾ ਜੀ 32। ਆ ਲਓ, ਇਹ ਹੈਗਾ ਮਸਟਰਡ ਸ਼ੇਡ। ਨੰਬਰ ਰਹੂਗਾ ਜੀ 33। ਲਓ ਜੀ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਚਾਹੀਦਾ, ਜੋਮੈਟ੍ਰੀਕਲ ਜਿਹੀ ਪ੍ਰਿੰਟਿੰਗ ਚਾਹੀਦੀ ਆ, ਉਹਨਾਂ ਲਈ ਆਹ ਵਾਲਾ ਪ੍ਰਿੰਟ ਬਹੁਤ ਹੀ ਪਿਆਰਾ, ਬਹੁਤ ਸੋਹਣਾ ਵਾ। ਨੰਬਰ ਰਹੂਗਾ ਜੀ 34। ਚਾਰ ਕਲਰ ਆਉਣਗੇ ਇਹਦੇ, ਚਾਰ ਹੀ ਕਲਰ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਜਿਹੇ ਆ। ਇੱਕ ਕਲਰ ਆਊਗਾ ਇਹਦੇ ਵਿੱਚ ਰੈੱਡ, ਜਿਵੇਂ ਫਰਸਟ ਕਲਰ ਆਪਾਂ ਖੋਲਿਆ ਵਾ ਜੀ, ਮੂੰਗੀਆ ਮਹਿੰਦੀਆ ਜਿਹਾ ਸ਼ੇਡ ਆ। ਨੈਕਸਟ ਹੈਗਾ ਵਾ ਰੈੱਡ ਦੇ ਨਾਲ ਇਹਦੀ ਕੰਬੀਨੇਸ਼ਨ ਬਣਿਆ ਹੋਇਆ। ਨੰਬਰ ਰਹੂਗਾ ਜੀ 35। ਐਂਡ ਨੈਕਸਟ ਹੈਗਾ ਜੀ ਫਰੋਜ਼ੀ ਸ਼ੇਡ ਦੇ ਨਾਲ, ਫਰੋਜ਼ੀ ਬਲੈਕ ਦਾ ਕੰਬੀਨੇਸ਼ਨ ਆ। ਨੰਬਰ ਰਹੂਗਾ ਜੀ 36। ਐਂਡ ਨੈਕਸਟ ਰਹੂਗਾ ਜੀ ਰਸਟ ਕਲਰ। ਨੰਬਰ ਰਹੂਗਾ 37। ਐਂਡ ਨੈਕਸਟ ਪ੍ਰਿੰਟਿੰਗ ਵੀ ਬਹੁਤ ਹੀ ਪਿਆਰੀ ਆ, ਰੈੱਡ ਕਲਰ ਦੇ ਉੱਪਰ ਆ, ਵਾਈਟ ਕਲਰ ਦੀ ਬੂਟੀ ਬਣੀ ਹੋਈ ਆ, ਬਹੁਤ ਸੋਹਣੀ, ਬਹੁਤ ਪਿਆਰੀ। ਤਿੰਨ ਕਲਰ ਆਉਣਗੇ ਇਹਦੇ ਵਿੱਚ। ਨੰਬਰ ਰਹੂਗਾ ਜੀ 38। ਐਂਡ ਨੈਕਸਟ ਇਹਦੇ ਵਿੱਚ ਕਲਰ ਹੈਗਾ ਵਾ ਫਰੋਜ਼ੀ ਕਲਰ। ਨੰਬਰ ਰਹੂਗਾ 39।
ਐਂਡ ਅਗਲਾ ਇਹਦੇ ਵਿੱਚ ਕਲਰ ਹੈਗਾ ਜੀ ਮਸਟਰਡ ਸ਼ੇਡ। ਨੰਬਰ ਰਹੂਗਾ ਜੀ 40। 40 ਨੰਬਰ ਸੂਟ ਰਹਿਣਗੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਅੱਜ ਦੀ ਵੀਡੀਓ ਦੇ ਲਾਸਟ ਪ੍ਰਿੰਟ ਜਿਹੜੇ ਮੈਂ ਦਿਖਾਉਣ ਜਾ ਰਹੀ ਹਾਂ, ਨਿੱਕੀ ਬੂਟੀ ਦੇ, ਬਹੁਤ ਸੁਪਰ ਹਿੱਟ ਆ। ਇਹ ਵੀ ਪ੍ਰਿੰਟ ਆਇਆ, ਇਹ ਵੀ ਨਿਊ ਆਇਆ ਵਾ ਜੀ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਸਕਿਨ ਕਲਰ ਦੇ ਉੱਪਰ ਆ, ਪਿੰਕ ਕਲਰ ਦੀ ਬੂਟੀ ਬਣੀ ਆ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਨਿੱਕੀ ਬੂਟੀ ਦਾ ਸੂਟ ਆ। ਨੰਬਰ ਰਹੂਗਾ 41। ਇੱਕ ਇਹਦੇ ਵਿੱਚ ਕਲਰ ਆਊਗਾ ਬਲੈਕ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਨੰਬਰ ਰਹੂਗਾ ਜੀ 42। ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ, ਲਾਸਟ ਯਾਨੀ ਕਿ ਡਿਜ਼ਾਈਨ ਤੇ ਲਾਸਟ ਹੀ ਕਲਰ, ਨੰਬਰ ਹੈਗਾ ਜੀ 43। ਕਰੀਮ ਕਲਰ ਆ, ਕਰੀਮ ਕਲਰ ਦੇ ਉੱਪਰ ਪਿੰਕ ਕਲਰ ਦੀ ਬੂਟੀ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਸੋ ਇਹ ਸੀਗੇ ਅੱਜ ਦੇ ਸਾਡੇ 43 ਡਿਜ਼ਾਈਨਸ, ਠੀਕ ਹੈ ਜੀ। ਇੰਨੀ ਸੋਹਣੀਆਂ ਪ੍ਰਿੰਟਿੰਗਾਂ ਲੈ ਕੇ ਆਏ ਆ, ਬਸ ਫਟਾਫਟ ਕਰਨੇ ਆ ਸਕਰੀਨਸ਼ਾਟ। ਰਿਕੁਐਸਟ ਇਹੀ ਆ, ਦੋ ਨਾ ਭੇਜਿਓ ਭੈਣ ਬਣ ਕੇ, ਇੱਕ ਲੈਣਾ ਤਾਂ ਦੋ ਭੇਜਿਓ, ਦੋ ਲੈਣੇ ਤਾਂ ਚਾਰ ਸਕਰੀਨਸ਼ਾਟ ਭੇਜਿਓ, ਤਾਂ ਕਿ ਅਸੀਂ ਵੀ ਜਦੋਂ ਆਰਡਰ ਚੱਕਦੇ ਆ, ਇੰਨੇ ਜ਼ਿਆਦਾ ਮੈਸੇਜ ਹੋ ਜਾਂਦੇ ਆ, ਅਸੀਂ ਖੁਦ ਕਨਫਿਊਜ਼ ਹੋ ਜਾਂਦੇ ਆ ਵੀ ਕਿਹੜਾ ਸੋਲਡ ਆਊਟ ਹੋ ਗਿਆ, ਕਿਹਨੂੰ ਹਾਂ ਕਹੀਏ, ਕਿਉਂਕਿ ਹਰ ਟਾਈਮ ਸ਼ਾਪ ਤੇ ਤਾਂ ਹੁੰਦੇ ਨਹੀਂ, ਕਈ ਵਾਰੀ ਉਰੇ ਪਰੇ ਵੀ ਹੁੰਦੇ ਆ। ਸੋ ਮੈਸੇਜ ਦਾ ਰਿਪਲਾਈ ਕਰਨਾ ਬਣਦਾ ਹੀ ਆ, ਤਾਂ ਕਿ ਜਿਹੜੇ ਵੀ ਸੂਟ ਉਹਨਾਂ 'ਚ ਅਵੇਲੇਬਲ ਹੋਏ, ਤਾਂ ਕਿ ਤੁਹਾਡੇ ਤੱਕ ਪਹੁੰਚਦੇ ਹੋ ਸਕਣ, ਠੀਕ ਹੈ ਜੀ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।